ਪ੍ਰਭਾਤੀ ਮਹੱਲਾ ਤੀਜਾ ਵਿਭਾਸ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਪ੍ਰਸਾਦੀ ਵੇਖ ਤੂੰ ਹਰਿ ਮੰਦਰ ਤੇਰੈ ਨਾਲ। ਹਰਿ ਮੰਦਰ ਸਬਦੇ ਖੋਜੀਐ, ਹਰਿ ਨਾਮੋ ਲਿਹੋ ਸਮਾਲ। ਮਨ ਮੇਰੇ ਸ਼ਬਦ ਰਪੇ ਰੰਗ ਹੋਏ, ਸੱਚੀ ਭਗਤ ਸੱਚਾ ਹਰਿ ਮੰਦਰ ਪ੍ਰਗਟੀ ਸਾਚੀ ਸੋਏ। ਰਹਾਉ। ਹਰਿ ਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਮਨਮੁਖ ਮੂਲ ਨਾ ਜਾਣਨੀ, ਮਾਨਸ ਹਰਿ ਮੰਦਰ ਨਾ ਹੋਏ। ਹਰਿ ਮੰਦਰ ਹਰਿ ਜੀਉ ਸਾਜਿਆ, ਰਖਿਆ ਹੁਕਮ ਸਵਾਰ। ਧੁਰ ਲੇਖ ਲਿਖਿਆ ਸੋ ਕਮਾਵਣਾ, ਕੋਈ ਨਾ ਮੇਟਣ ਹਾਰ। ਸ਼ਬਦ ਚੀਨ ਸੁਖ ਪਾਈਐ, ਸੱਚੇ ਨਾਏ ਪਿਆਰ। ਹਰਿ ਮੰਦਰ ਸਬਦੈ ਸੋਹਣਾ, ਕੰਚਨ ਕੋਟ ਅਪਾਰ। ਹਰਿ ਮੰਦਰ ਇਹੋ ਜਗਤ ਹੈ, ਗੁਰ ਬਿਨ ਘੋਰ ਅੰਧਾਰ। ਦੂਜਾ ਭਉ ਕਰ ਪੂਜਦੇ, ਮਨਮੁਖ ਅੰਧ ਗਵਾਰ। ਜਿਥੇ ਲੇਖਾ ਮੰਗੀਐ, ਤਿੱਥੇ ਦੇਹ ਜਾਤ ਨਾ ਜਾਏ। ਸਾਚ ਰਤੇ ਸੇ ਉਬਰੇ, ਦੁਖੀਐ ਦੂਜੇ ਭਾਏ। ਹਰਿ ਮੰਦਰ ਮੈਂ ਨਾਮ ਨਿਧਾਨ ਹੈ, ਨਾ ਬੂਝੇ ਮੁਗਧ ਗਵਾਰ। ਗੁਰ ਪ੍ਰਸਾਦੀ ਚੀਨਿਆ, ਹਰਿ ਰਾਖਿਆ ਉਰ ਧਾਰ। ਗੁਰ ਕੀ ਬਾਣੀ ਗੁਰ ਤੇ ਜਾਤੀ, ਜੇ ਸ਼ਬਦ ਰਤੇ ਰੰਗ ਲਾਏ। ਪਵਿੱਤ ਪਾਵਨ ਸੇ ਜਨ ਨਿਰਮਲ, ਹਰਿ ਕੇ ਨਾਮ ਸਮਾਏ। ਹਰਿ ਮੰਦਰ ਹਰਿ ਕਾ ਹਾਟ ਹੈ, ਰਖਿਆ ਸ਼ਬਦ ਸਵਾਰ। ਤਿਸ ਵਿੱਚ ਸੌਦਾ ਏਕ ਨਾਮ, ਗੁਰਮੁਖ ਲੈਣ ਸਵਾਰ। ਹਰਿ ਮੰਦਰ ਮੈਂ ਮਨ ਲੋਹਟ ਹੈ, ਮੋਹਿਆ ਦੂਜੇ ਭਾਏ। ਪਾਰਸ ਭੇਟਿਐ ਕੰਚਨ ਭਇਆ, ਕੀਮਤ ਕਹੀ ਨਾ ਜਾਏ। ਹਰਿ ਮੰਦਰ ਮੈਂ ਹਰਿ ਵਸੈ, ਸਰਬ ਨਿਰੰਤਰ ਸੋਏ। ਨਾਨਕ ਗੁਰਮੁਖ ਵਣਜੀਐ, ਸੱਚਾ ਸੌਦਾ ਹੋਏ। ਪ੍ਰਭਾਤੀ ਮਹੱਲਾ ਤੀਜਾ। ਭੈ ਭਾਏ ਜਾਗੇ ਸੇ ਜਨ, ਜਾਗਰਨ ਕਰੇ ਹਉਮੈ ਮੈਲ ਉਤਾਰ। ਸਦਾ ਜਾਗੈ ਕਰ ਆਪਣਾ, ਰਾਖੈ ਪੰਚ ਤਸਕਰ ਕਾਢੈ ਮਾਰ। ਮਨ ਮੇਰੇ ਗੁਰਮੁਖ ਨਾਮ ਧਿਆਏ, ਜਿਤ ਮਾਰਗ ਹਰਿ ਪਾਈਐ, ਮਨ ਸੇਈ ਕਰਮ ਕਮਾਏ। ਰਹਾਉ। ਗੁਰਮੁਖ ਸਹਿਜ ਧੁਨ ਉਪਜੈ, ਦੁਖ ਹਉਮੈ ਵਿੱਚੋਂ ਜਾਏ। ਹਰਿ ਨਾਮਾ ਹਰਿ ਮਨ ਵਸੈ, ਸਹਿਜੇ ਹਰਿ ਗੁਣ ਗਾਏ। ਗੁਰਮਤਿ ਮੁਖ ਸੋਹਣੇ, ਹਰਿ ਰਾਖਿਆ ਉਰ ਧਾਰ। ਐਥੇ ਉਥੇ ਸੁਖ ਘਣਾ, ਜਪ ਹਰਿ ਹਰਿ ਉਤਰੈ ਪਾਰ।
ਹਉਮੈ ਵਿੱਚ ਜਾਗਰ ਨਾ ਹੋਵਈ, ਹਰ ਭਗਤ ਨਾ ਪਵੀ ਥਾਏ। ਮਨਮੁਖ ਦਰ ਢੋਈ ਨਾ ਲਹੇ, ਭਾਏ ਦੂਜੇ ਕਰਮ ਕਮਾਏ। ਧ੍ਰਿਗ ਖਾਣਾ ਧ੍ਰਿਗ ਪਹਿਨਣਾ, ਜਿਨਾ ਦੂਜੇ ਭਾਏ ਪਿਆਰ। ਬਿਸਠਾ ਕੇ ਕੀੜੇ ਬਿਸਠਾ ਰਾਤੇ, ਮਰ ਜਨਮੇ ਹੋਏ ਖੁਆਰ। ਜਿਨ ਕੋ ਸਤਿਗੁਰ ਭੇਟਿਆ ਤਿਨਾ ਬਿਟੋਂ ਬਲ ਜਾਉ, ਤਿਨ ਕੀ ਸੰਗਤ ਮਿਲ ਰਹਾ ਸੱਚੇ ਸੱਚ ਸਮਾਉ। ਪੂਰੇ ਭਾਗ ਗੁਰੂ ਪਾਈਐ, ਉਪਾਏ ਕਿਤੇ ਨਾ ਪਾਈਐ ਜਾਏ। ਸਤਿਗੁਰ ਤੇ ਸਹਿਜ ਉਪਜੈ, ਹਉਮੈ ਸ਼ਬਦ ਜਲਾਏ। ਹਰ ਸਰਨਾਈ ਭਜ ਮਨ ਮੇਰੇ, ਸਭ ਕਿਛ ਕਰਨੇ ਜੋਗ। ਨਾਨਕ ਨਾਮ ਨਾ ਵਿਸਰੈ, ਜੋ ਕਿਛ ਕਰੇ ਸੋ ਹੋਗ। ਹਰ ਸਰਨਾਈ ਭਜ ਮਨਾ ਮੇਰੇ, ਸਭ ਕਿਛ ਕਰਨੇ ਜੋਗ। ਨਾਨਕ ਨਾਮ ਨਾ ਵਿਸਰੈ, ਜੋ ਕਿਛ ਕਰਨੇ ਸੋ ਹੋਗ।